ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਅੱਜ ਭਾਈ ਅਮ੍ਰਿਤਪਾਲ ਸਿੰਘ ਦੀ ਕਰਦੇ ਹਾਂ। ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਦਾ ਜਿਹੜਾ ਬਿਆਨ ਆਇਆ ਇੱਕ ਚੈਨਲ ਤੇ, ਉਹਨਾਂ ਨੇ ਜਿਹੜਾ ਸਾਰਾ ਕੁਝ ਸੱਚ ਦੱਸਿਆ ਹੈਗਾ। ਉਹਨਾਂ ਨੇ ਕਿਹਾ ਕਿ ਜਿਹੜਾ ਆਪਾਂ ਵੇਖਿਆ ਸੀ ਕਿ ਪਿਛਲੇ ਦਿਨੀਂ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਉਹਨਾਂ ਤੇ ਕਾਨੂੰਨ ਲੱਗਿਆ NSA, ਉਸ ਦੇ ਬਾਬਤ ਜਿਹੜਾ ਅੰਮ੍ਰਿਤਸਰ ਦਾ SSP ਸੀ ਤੇ ਡਿਪਟੀ ਕਮਿਸ਼ਨਰ ਵੱਲੋਂ ਇੱਕ ਜਿਹੜਾ ਜਵਾਬ ਦਾਖਲ ਕੀਤਾ ਗਿਆ ਮਾਨਯੋਗ ਹਾਈ ਕੋਰਟ ਦੇ ਵਿੱਚ। ਉਹ ਜਵਾਬ ਕੀ ਆ? ਉਹਦੇ ਵਿੱਚ ਕੀ ਲਿਖਿਆ? ਉਹਦੇ ਵਿੱਚ ਇਹ ਲਿਖਿਆ ਕਿ ਭਾਈ ਅਮ੍ਰਿਤਪਾਲ ਸਿੰਘ ਜੇ ਬਾਹਰ ਆਉਂਦੇ ਆ ਤੇ ਕਾਨੂੰਨ ਵਿਵਸਥਾ ਨੂੰ ਖਤਰਾ ਗਾ, ਤੇ ਨਾਲ ਹੀ ਭਗਵੰਤ ਮਾਨ ਜਾਣੀ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਅਮ੍ਰਿਤਪਾਲ ਤੋਂ ਤੇ ਉਹਦੇ ਸਾਥੀਆਂ ਤੋਂ ਜਾਨ ਨੂੰ ਖਤਰਾ ਗਾ। ਇਹ ਉਹਨਾਂ ਨੇ ਜਿਹੜਾ ਇੱਕ ਫਾਈਲ ਜਿਹੜੀ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਹੈ ਕਿ ਤਾਂ ਕਰਕੇ ਅਸੀਂ ਦੁਬਾਰੇ NSA ਵਧਾਇਆ ਗਾ ਕਿ ਸਾਨੂੰ ਇਹਨਾਂ ਵਿਅਕਤੀਆਂ ਤੋਂ ਖਤਰਾ ਗਾ। ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਦਾ ਕਹਿਣਾ ਹੈਗਾ ਕਿ ਸਰਕਾਰ ਨੇ ਇੱਕ ਝੂਠਾ ਮੂਠਾ ਜਿਹੜਾ ਹੈਗਾ ਇੱਕ ਇਲਜ਼ਾਮ ਲਾਇਆ ਬੇਤੁਕਾ। ਉਹਨਾਂ ਨੇ ਕਿਹਾ, ਉਹਨਾਂ ਨੇ ਦਲੀਲ ਦਿੱਤੀ ਆ, ਕਹਿੰਦੇ ਵੀ ਜਦੋਂ ਖਡੂਰ ਸਾਹਿਬ ਵਾਸੀਆਂ ਨੇ 4 ਲੱਖ ਜਣੇ ਨੇ ਉਹਨਾਂ ਨੂੰ 4 ਲੱਖ ਵੋਟ ਪਈ ਆ, 2 ਲੱਖ ਦੇ ਕਰੀਬ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਜਿਹੜੇ ਜਿੱਤ ਹਾਸਲ ਕੀਤੀ ਆ, ਕੀ ਉਹ ਲੋਕ ਪਾਗਲ ਸੀ? ਕੀ ਉਹ ਲੋਕ ਕਮਲੇ ਸੀ? ਤੇ ਉਹ ਅੱਤਵਾਦੀ ਆ? ਜਾਂ ਤਾਂ ਇਹ ਕਹੋ ਕਿ ਸਾਨੂੰ ਉਹ 4 ਲੱਖ ਲੋਕਾਂ ਤੋਂ ਵੀ ਖਤਰਾ ਹੈਗਾ। ਉਹ ਭਾਈ ਅਮ੍ਰਿਤਪਾਲ ਸਿੰਘ ਦੀ ਜੇਕਰ ਉਹ ਸੋਚ ਨੂੰ ਮੰਨਦੇ ਸੀ, ਉਹਨਾਂ ਨੇ ਸੋਚ ਅਪਣਾਈ ਭਾਈ ਅਮ੍ਰਿਤਪਾਲ ਸਿੰਘ ਦੀ, ਉਹਨਾਂ ਨੇ ਚੁਣਿਆ ਕਿ ਸਾਡਾ ਜਿਹੜਾ ਲੀਡਰ ਆ, ਸਾਡੀ ਜਿਹੜੀ ਸਹੀ ਤੇ ਸੱਚੀ ਅਗਵਾਈ ਕਰ ਸਕੇਗਾ, ਸਾਡੇ ਧੀਆਂ ਪੁੱਤਾਂ ਨੂੰ ਜਿਹੜਾ ਨਸ਼ੇ ਦੇ ਵਿੱਚੋਂ ਬਾਹਰ ਕੱਢ ਸਕੇਗਾ, ਤੇ ਤਾਂ ਜਾ ਕੇ ਉਹਨਾਂ ਨੇ ਜਿਹੜੀ ਐਡੀ ਵੱਡੀ ਜਿਹੜੀ ਜਿੱਤ ਦਵਾਈ ਅਤੇ ਨਾਲੇ ਵੀ ਫਰੀਦਕੋਟ ਵਾਸੀਆਂ ਨੇ ਸਰਬਜੀਤ ਸਿੰਘ ਨੂੰ ਜਿਤਾਇਆ, ਜਿਨ੍ਹਾਂ ਦੇ ਪਿਤਾ ਨੇ ਇੰਦਰਾ ਗਾਂਧੀ ਦਾ ਸੋਧਾ ਲਾਇਆ ਗਾ। ਫਿਰ ਤਾਂ ਤੁਸੀਂ ਇਹ ਵੀ ਕਹੋਗੇ ਕਿ ਭਾਈ ਸਰਬਜੀਤ ਸਿੰਘ ਖਾਲਸਾ ਦੇ ਪਿਤਾ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਮਾਰੀ ਆ ਤੇ ਸਾਨੂੰ ਕੱਲ੍ਹ ਨੂੰ ਸਰਬਜੀਤ ਤੋਂ ਵੀ ਖਤਰਾ ਹੈਗਾ। ਜੇ ਕੱਲ੍ਹ ਨੂੰ ਕੁਲਵੰਤ ਸਿੰਘ ਰੌਕੇ ਜਾਂ ਦਲਜੀਤ ਕਲਸੀ ਜਿੱਤਦੇ ਨੇ ਵੋਟਾਂ ਦੇ ਵਿੱਚ, ਜਾਂ ਮਨਦੀਪ ਸਿੱਧੂ, ਦੀਪ ਸਿੱਧੂ ਦਾ ਭਰਾ ਜਿੱਤਦੇ ਨੇ ਕੱਲ੍ਹ ਨੂੰ, ਤਾਂ ਫਿਰ ਉਹਨਾਂ ਤੇ ਵੀ NSA ਲੱਗੂਗੀ। ਤੁਸੀਂ ਉਹਨਾਂ ਨੂੰ ਵੀ ਕਹੋਗੇ ਇਹਨਾਂ ਤੋਂ ਵੀ ਖਤਰਾ ਸਾਨੂੰ।
ਤੇ ਅਮ੍ਰਿਤਪਾਲ ਸਿੰਘ ਦੇ ਪਿਤਾ ਨੇ ਕਿਹਾ ਗਾ ਕਿ ਅਸੀਂ ਕਿਸੇ ਦੀ ਜਾਨ ਲੈਣੀ, ਕਿਸੇ ਨੂੰ ਮਾਰਨਾ ਬਹੁਤ ਦੂਰ ਦੀ ਗੱਲ ਆ। ਅਸੀਂ ਤਾਂ ਕਿਸੇ ਨੂੰ ਕਿਸੇ ਦਾ ਮਨ ਵੀ ਨਹੀਂ ਦੁਖਾ ਸਕਦੇ, ਕਿਸੇ ਨੂੰ ਜਾਣੀ ਕਿ ਉੱਚੀ ਵੀ ਨਹੀਂ ਬੋਲ ਸਕਦੇ। ਉਹਨਾਂ ਨੇ ਬਿਆਨ ਕਿਹਾ ਕਿ ਬਿਆਨ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਵੱਲੋਂ ਜਿਹੜੇ ਦਿੱਤੇ ਗਏ ਸੀ ਵੀ ਇਸ ਤਰ੍ਹਾਂ ਜਿਹੜਾ ਬੇਅੰਤਾ ਸੀ ਜਿਹੜਾ ਉਹ ਇਸ ਤਰ੍ਹਾਂ ਕੰਮ ਕਰਦਾ ਸੀ, ਭਗਵੰਤ ਮਾਨ ਉਸ ਚਾਲ ਤੇ ਚੱਲ ਪਿਆ। ਉਹਨਾਂ ਦਾ ਪਿਤਾ ਤਰਸੇਮ ਸਿੰਘ ਦਾ ਕਹਿਣਾ ਗਾ ਕਿ ਜਦੋਂ ਵੀ ਕੋਈ ਸਰਕਾਰ ਆ, ਕਿਸੇ ਦੀ ਮਰਜ਼ੀ ਹੋਵੇ, ਜੇ ਕੋਈ ਤੰਗ ਪਰੇਸ਼ਾਨ ਕਰੇ ਤਾਂ ਉਹ ਉਦਾਹਰਨਾਂ ਦਿੱਤੀਆਂ ਜਾਂਦੀਆਂ। ਇਹ ਇਕੱਲਾ ਅਮ੍ਰਿਤਪਾਲ ਨਹੀਂ, ਇਹ ਉਦਾਹਰਨ ਕਿਸਾਨ ਯੂਨੀਅਨ ਵੀ ਦਿੰਦੇ ਨੇ, ਇਹ ਉਦਾਹਰਨ ਕਾਮਰੇਡ ਵੀ ਦਿੰਦੇ ਨੇ, ਇਹ ਉਦਾਹਰਨਾਂ ਹੋਰ ਲੋਕ ਵੀ ਬਥੇਰੇ ਦਿੰਦੇ ਨੇ। ਆਪਾਂ ਵੇਖਦੇ ਹੁਣ ਕੰਗਨਾ ਰਣੌਤ ਦੇ ਮਾਮਲੇ ਦੇ ਵਿੱਚ ਜਾਂ ਹੋਰ ਦੇਖ ਲਓ ਕਿੰਨੇ ਜਿਹੜੇ ਮਾਮਲੇ ਹੋਏ ਨੇ। ਸਿੱਖ ਹਮੇਸ਼ਾ ਇਹੀ ਕਹਿੰਦੇ ਆ ਕਿ ਸਿੱਖਾਂ ਦਾ ਇਤਿਹਾਸ ਪੜ੍ਹ ਲਓ, ਸਿੱਖਾਂ ਦਾ ਇਤਿਹਾਸ ਵੇਖ ਲਓ। ਇਹਦਾ ਇਹ ਮਤਲਬ ਥੋੜ੍ਹੀ ਆ ਕਿ ਵੀ ਜੇਕਰ ਬੰਦੇ ਨੇ ਇਹ ਕਹਿਤਾ ਤੇ ਉਹ ਬੰਦੇ ਨੂੰ ਮਾਰਨਾ ਗਾ। ਇਹਦਾ ਕਹਿਣ ਦਾ ਮਤਲਬ ਤਾਂ ਇਹ ਹੁੰਦਾ ਕਿ ਸਿੱਖ ਕੌਮ ਦਾ ਇਤਿਹਾਸ ਪੜ੍ਹ ਲਓ, ਸਦੀਆਂ ਜਿਹੜਾ ਪੁਰਾਣਾ ਗਾ। ਸਿੱਖ ਕੌਮ ਪਹਿਲਾਂ ਜ਼ੁਲਮ ਨਾ ਕਰਦੀ ਆ ਤੇ ਨਾ ਸਹਿੰਦੀ ਆ। ਪਰਚੇ ਤਾਂ ਸਰਕਾਰਾਂ ਨੇ ਮੰਨ ਲਓ ਹੁਣ 30-30, 32-32 ਸਾਲਾਂ ਤੋਂ ਵੀ ਜਿਹੜੇ ਅੰਦਰ ਬੈਠੇ ਨੇ, ਹੁਣ ਜਿਹੜੇ ਪਰੋਲਾਂ ਤੇ ਵੀ ਆ ਰਹੇ ਨੇ, ਪਰੋਲਾਂ ਕੱਟ ਕੇ ਜਿਹੜੇ ਵਾਪਸ ਵੀ ਸਿੰਘ ਜਾ ਰਹੇ ਨੇ, ਕੀ ਉਹਨਾਂ ਤੋਂ ਖਤਰਾ ਹੋਇਆ ਕਦੇ? ਜਿਨ੍ਹਾਂ ਨੇ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਮਾਰਿਆ ਹੋਵੇ, ਜੋ ਸਜ਼ਾਵਾਂ ਕੱਟ ਕੇ ਆਪਣੀਆਂ ਪਰੋਲਾਂ ਕੱਟ ਕੇ ਦੁਬਾਰੇ ਜੇਲ੍ਹ ਦੇ ਵਿੱਚ ਵਗ ਜਾਂਦੇ ਆ, ਉਹਨਾਂ ਤੋਂ ਕੋਈ ਕਿਸੇ ਨੂੰ ਖਤਰਾ ਨਹੀਂ ਰਿਹਾ। ਕਦੇ ਕੈਪਟਨ ਨੇ ਨਹੀਂ ਕਿਹਾ ਕਿ ਮੈਨੂੰ ਫਲਾਨੇ ਸਿੰਘ ਤੋਂ ਖਤਰਾ, ਕਦੇ ਹੋਰ ਸਰਕਾਰ ਨੇ ਨਹੀਂ ਕਿਹਾ, ਕਿਸੇ ਬੀਜੇਪੀ ਭਾਜਪਾ ਵਾਲੇ ਨੇ ਨਹੀਂ ਕਿਹਾ। ਪਰ ਭਗਵੰਤ ਮਾਨ ਨੂੰ ਕਿਉਂ ਲੱਗਦਾ ਗਾ? ਉਹਨਾਂ ਦੇ ਪਿਤਾ ਨੇ ਇੱਕ ਗੱਲ ਕਹੀ ਆ, ਤਰਸੇਮ ਸਿੰਘ ਨੇ, ਕਹਿੰਦਾ ਭਗਵੰਤ ਮਾਨ ਨੂੰ ਜਾਨ ਤੋਂ ਖਤਰਾ ਨਹੀਂ, ਕੁਰਸੀ ਤੋਂ ਖਤਰਾ ਹੈਗਾ ਉਹਨੂੰ। ਉਹਨੂੰ ਆਇਆ ਕਿ ਨੌਜਵਾਨ ਜੇ ਗੱਭਰੂ ਉੱਭਰ ਰਹੇ ਨੇ ਤੇ ਜਿਹੜੇ ਹੁਣ ਲਗਾਤਾਰ ਵੋਟਾਂ ਦੇ ਵਿੱਚ, ਚੋਣਾਂ ਦੇ ਵਿੱਚ ਖੜ੍ਹੇ ਹੋ ਰਹੇ ਨੇ ਤੇ ਲੋਕ ਉਹਨਾਂ ਨੂੰ ਜਿਤਾ ਰਹੇ ਨੇ। ਜਿਸ ਤਰ੍ਹਾਂ ਭਗਵੰਤ ਮਾਨ ਕਹਿੰਦਾ ਹੁੰਦਾ ਸੀ, ਜੇਕਰ ਆਮ ਘਰ ਦਾ ਬੰਦਾ ਮੁੰਡਾ ਮੁੱਖ ਮੰਤਰੀ ਬਣ ਗਿਆ ਕਿ ਇਹਨਾਂ ਤੋਂ ਜਰਿਆ ਨਹੀਂ ਜਾਂਦਾ। ਦੂਜੀਆਂ ਪਾਰਟੀਆਂ ਤੋਂ ਇਹੀ ਸਵਾਲ ਕਰਦਾ। ਤੇ ਹੁਣ ਭਗਵੰਤ ਮਾਨ ਤੇ ਵੀ ਇਹੀ ਸਵਾਲ ਆ ਕਿ ਭਾਈ ਅਮ੍ਰਿਤਪਾਲ ਸਿੰਘ, ਜਿਸ ਨੂੰ ਉਗਰਵਾਦੀ, ਅੱਤਵਾਦੀ, ਵੱਖਵਾਦੀ ਨੈਸ਼ਨਲ ਮੀਡੀਆ ਕੀ ਕੁਛ ਕਹਿੰਦਾ ਸੀ, ਤੇ ਉਹ ਲੋਕਾਂ ਨੇ ਉਹਨਾਂ ਨੂੰ ਐਮਪੀ ਬਣਾਤਾ, ਤੇ ਦੂਜੇ ਪਾਸੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਐਮਪੀ ਬਣਾਤਾ, ਜਿਨ੍ਹਾਂ ਦੇ ਪਿਤਾ ਨੇ ਇੰਦਰਾ ਗਾਂਧੀ ਮਾਰੀ ਹੋਵੇ। ਤੇ ਇਹ ਜਿਹੜਾ ਆਪਾਂ ਇਹ ਕਹਿ ਦਈਏ ਕਿ ਭਗਵੰਤ ਮਾਨ ਤੋਂ ਇਹ ਬਰਦਾਸ਼ਤ ਨਹੀਂ ਹੋ ਰਿਹਾ ਕਿ ਇਹ ਜਿੱਤ ਕਿਉਂ ਗਏ, ਕਿ ਸਾਡਾ ਬੰਦਾ ਜਿੱਤਣਾ ਸੀ ਇੱਥੇ।
ਸਾਡਾ ਬੰਦਾ ਹਰ ਕਿਉਂ ਗਿਆ ਅਨਮੋਲ, ਕਰਮਜੀਤ ਅਨਮੋਲ? ਇਹਨਾਂ ਗੱਲਾਂ ਦਾ ਗੁੱਸਾ ਗਾ ਭਗਵੰਤ ਮਾਨ ਨੂੰ, ਹੋਰ ਕੋਈ ਗੱਲ ਦਾ ਗੁੱਸਾ ਨਹੀਂ। ਜਾਂ ਇਹ ਸਮਝ ਲਓ ਇੱਕ ਲੋਕਾਂ ਨੂੰ ਜਿਹੜਾ ਡਰਾਵਾ ਦਿੱਤਾ ਜਾ ਰਿਹਾ, ਜਾਂ ਲੋਕਾਂ ਨੂੰ ਧਮਕਾਇਆ ਜਾ ਰਿਹਾ, ਜਾਂ ਲੋਕਾਂ ਦੇ ਅੰਦਰ ਦਹਿਸ਼ਤ ਪੈਦਾ ਕੀਤੀ ਜਾ ਰਹੀ ਆ ਕਿ ਪਤਾ ਨਹੀਂ ਭਾਈ ਅਮ੍ਰਿਤਪਾਲ ਸਿੰਘ ਬਾਹਰ ਆ ਗਿਆ ਕਿ ਉਹ ਬੰਬ ਚਲਾ ਦੂਗਾ। ਕੀ ਆ ਉਹਦੇ ਕੋਲੇ? ਖਾਲੀ ਹੱਥ ਆ। ਕਿੰਨਾ ਜੇਕਰ ਉਹਨੇ ਕਰਨੀ ਹੁੰਦਾ ਫਿਰ ਭੱਜਦਾ ਕਿਉਂ? ਕਿਸੇ ਦਾ ਜੀ ਨਹੀਂ ਕਰਦਾ, ਨਾ ਕਿਸੇ ਦੀ ਕੋਈ ਇਸ ਤਰ੍ਹਾਂ ਦਾ ਤੂੰ ਪਾਪ ਕੀਤਾ ਗਾ। ਬੇਅੰਤ ਨੇ ਤਾਂ ਮੈਂ ਪਹਿਲਾਂ ਕਿਹਾ ਸੀ ਕਿ ਬੇਅੰਤ ਸਿੰਘ, ਚਲੋ ਮੈਂ ਸਿੰਘ ਲਾ ਦਿੰਦਾ ਸਾਡੇ ਇਸ ਤੇ ਵੀ ਜਿਹੜੇ ਕਿ ਉਸਨੇ ਚੁੱਕ ਚੁੱਕ ਕੇ ਮੁੰਡਿਆਂ ਨੂੰ ਜਿਹੜਾ ਕਰੀਬ 1.5 ਲੱਖ ਮੁੰਡਾ ਮਾਰਿਆ ਸੀ, ਉਹਦਾ ਤਾਂ ਜਾ ਕੇ ਜਿਹੜਾ ਹੈਗਾ ਭਾਈ ਦਿਲਾਵਰ ਸਿੰਘ ਤੇ ਨਾਲ ਦੇ ਸਾਥੀਆਂ ਨੂੰ ਤਾਂ ਜਾ ਕੇ ਜਿਹੜਾ ਇਹ ਕਾਰਾ ਕਰਨਾ ਪਿਆ ਕਿ ਉਹਨਾਂ ਦਾ ਕਿਹੜਾ ਜੀ ਕਰਦਾ ਸੀ। ਅੱਜ 32 32 30 30 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਸੜ ਰਹੇ ਨੇ ਤੇ ਭਾਈ ਦਿਲਾਵਰ ਸਿੰਘ ਹੱਥ ਧੋ ਕੇ ਬਹਿ ਗਿਆ, ਆਪਣੀ ਜਾਨ ਤੋਂ ਸ਼ਹੀਦ ਹੋ ਗਿਆ। ਉਹਨਾਂ ਦਾ ਕੋਈ ਚਾਅ ਨਹੀਂ ਸੀ, ਪਰ ਉਹ ਜਦੋਂ ਹਕੂਮਤ ਇੱਕ ਕਹਿ ਲੇ ਕਿ ਅਸੀਂ ਮੁੰਡੇ ਛੱਡਣੇ ਨਹੀਂ, ਘਰਾਂ ਚੁੱਕ ਚੁੱਕ ਮਾਰਦੇ ਆ, ਤੇ ਅਗਲਾ ਕਹਿੰਦਾ ਤੂੰ ਮਰੇ ਤਾਂ ਪਏ ਆ, ਅਸੀਂ ਆਪਣੇ ਮਾਵਾਂ ਦੂਜੇ ਪੁੱਤਾਂ ਨੂੰ ਤਾਂ ਬਚਾ ਲਈਏ। ਉਹ ਤਾਂ ਬੰਦਾ ਆਪੇ ਇਹ ਕਹਿ ਲਈਏ ਕਿ ਜਦੋਂ ਕਹਿੰਦੇ ਹੁੰਦੇ ਆ ਕਿ ਸਾਰੇ ਹੀਲੇ ਵਸੀਲੇ ਸਾਰਾ ਕੁਝ ਖਤਮ ਹੋ ਜੇ, ਸਾਰੇ ਦਾਅ ਪੇਚ ਬੰਦੇ ਦੇ ਜਿੰਨੇ ਵੀ ਖਤਮ ਹੋ ਜਾਣ ਤੇ ਬੰਦੇ ਤੇ ਸਰੇਆਮ ਜਿਹੜਾ ਘਾਣ ਹੀ ਕੀਤਾ ਜਾਵੇ। ਅੱਜ ਫਲਾਨੇ ਪੁਲਿਸ ਨੇ ਚੁੱਕ ਲਿਆ, ਅੱਜ ਫਲਾਨੇ ਥਾਣੇ ਨੇ ਚੁੱਕ ਲਿਆ, ਅੱਜ ਧਮਕੇ ਥਾਣੇ ਨੇ ਚੁੱਕ ਲਿਆ, ਅੱਜ ਸੀਆਈਏ ਸਟਾਫ ਨੇ ਚੁੱਕ ਲਿਆ, ਅੱਜ ਫਲਾਨੇ ਦੀ ਲੈ ਗਈ ਪੁਲਿਸ। ਕੁੱਟ-ਕੁੱਟ ਕੇ ਬੰਦੇ ਦਾ ਜਿਹੜਾ ਤੁਸੀਂ ਮੁੰਜ ਬਣਾ ਦਿੰਦੇ ਹੋ, ਫਿਰ ਅੱਕਿਆ ਬੰਦਾ ਉਹ ਕਦਮ ਚੁੱਕਦਾ ਗਾ, ਉਹ ਵੀ ਕੋਈ ਹਜ਼ਾਰਾਂ ਲੱਖਾਂ ਦੇ ਵਿੱਚੋਂ। ਨਾ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਹੁਣ ਮੈਰਿਜ ਕਰਵਾਈ ਆ ਤੇ ਪਰਿਵਾਰ, ਸਾਰਾ ਪਰਿਵਾਰ ਆ ਜੀ ਆ। ਤੁਸੀਂ ਵੇਖਿਆ ਕਦੇ ਉਹਦਾ ਪਰਿਵਾਰ ਜਾਂ ਕਿਤੇ ਵੀ ਚੋਣਾਂ ਦੇ ਵਿੱਚ ਕਿਸੇ ਨੂੰ ਹਰਖ ਕੇ ਪਿਆ ਹੋਵੇ? ਕਿੰਨੀ ਨਿਮਰਤਾ ਸਹਿਤ ਜਿਹੜੇ ਉਹ ਬੇਨਤੀ ਕਰਦੇ ਨੇ। ਜਿਹੜੀਆਂ ਇਹ ਗੱਲਾਂ ਕਹੀਆਂ ਨੇ ਭਗਵੰਤ ਮਾਨ ਨੇ ਜਾਂ ਭਗਵੰਤ ਮਾਨ ਦੇ ਜਿਹੜੇ ਐਸਐਸਪੀ ਨੇ ਜਾਂ ਜੋ ਵੀ ਪ੍ਰਸ਼ਾਸਨ ਆ, ਇਹ ਗਲਤ ਜਿਹੜੀ ਸਿੱਖ ਕੌਮ ਦੇ ਵਿੱਚ ਇੱਕ ਪਵਾੜਾ ਪਾਉਣ ਦਾ ਜਿਹੜਾ ਕੰਮ ਕਰ ਰਿਹਾ, ਗਲਤ ਬਿਆਨਬਾਜ਼ੀ ਦੇ ਰਿਹਾ ਇਹ, ਇਹਦੇ ਦੇ ਨਾਲ ਹਿੰਦੂ ਤੇ ਸਿੱਖਾਂ ਦਾ ਜਿਹੜਾ ਰਿਸ਼ਤਾ ਗਾ, ਉਹ ਵੀ ਤੋੜਿਆ ਤੇ ਮਰੋੜਿਆ ਜਾ ਰਿਹਾ ਤੇ ਸਿੱਖਾਂ ਨੂੰ ਸਿੱਧੇ ਅੱਤਵਾਦੀ ਗਰਦਾਨਿਆ ਜਾ ਰਿਹਾ। ਇਹਦਾ ਮਤਲਬ ਤਾਂ ਕੰਗਣਾ ਰਣੌਤ ਤਾਂ ਪਹਿਲਾਂ ਹੀ ਕਹਿੰਦੀ ਸੀ, ਫਿਰ ਕੰਗਣਾ ਰਣੌਤ ਤੇ ਭਗਵੰਤ ਮਾਨ ਦੇ ਵਿੱਚ ਕੀ ਫਰਕ ਰਹਿ ਗਿਆ? ਉਹ ਵੀ ਸਿੱਖਾਂ ਨੂੰ ਉਗਰਵਾਦੀ ਤੇ ਅੱਤਵਾਦੀ ਆਖੀ ਜਾਂਦੀ ਆ। ਇੱਧਰ ਭਗਵੰਤ ਮਾਨ ਆਖੀ ਜਾਂਦਾ ਕਿ ਜੇ ਭਾਈ ਅਮ੍ਰਿਤਪਾਲ ਸਿੰਘ ਬਾਹਰ ਆ ਗਿਆ ਤੇ ਮੇਰੀ ਜਾਨ ਨੂੰ ਖਤਰਾ। ਲੈ ਦੱਸੋ, ਤੁਸੀਂ ਕਿੱਧਰ ਜਾ ਕੇ ਕਿੱਥੇ ਖੜੋਗੇ, ਕਿੱਥੇ ਗੱਲ ਕਰੋਗੇ? ਜੇ ਬਿੱਟੂ ਬੋਲਦਾ ਤਾਂ ਸਿੱਖਾਂ ਦੇ ਖਿਲਾਫ ਬੋਲਦਾ, ਤਾਂ ਅੱਜ ਬਿੱਟੂ ਨੂੰ ਤਾਂ ਕਿੰਨਾ, ਬਿੱਟੂ ਨੂੰ ਤਾਂ ਕਿਸੇ ਨੇ ਮਾਰਿਆ ਨਾ, ਉਹਦਾ 20 ਸਾਲ ਦਾ, 15 ਸਾਲ ਦਾ ਇਸ ਤਰ੍ਹਾਂ ਕਰਿਆ ਗਾ। ਕਹਿਣ ਦਾ ਭਾਵ ਕਿ ਜਿਹੜੀਆਂ ਇਹ ਗੱਲਾਂ ਨੇ, ਇਹ ਬੇਫਾਲਤੂ ਨੇ, ਬੇਬੁਨਿਆਦ ਨੇ, ਜਿਹੜੀਆਂ ਕਿ ਕੋਰਟ ਦੇ ਵਿੱਚ, ਕੋਰਟ ਨੂੰ ਵੀ ਜਿਹੜਾ ਇਹਦਾ ਫੈਸਲਾ ਗਾ, ਜਿਹੜਾ ਨਿਰਣਾ ਇਹਦੀ ਤਹਿ ਤੱਕ ਜਾਣ ਦਾ ਜਿਹੜਾ ਉਹਨਾਂ ਨੂੰ ਜ਼ਰੂਰ ਚਾਹੀਦਾ, ਤਾਂ ਕਿ ਭਾਈ ਅਮ੍ਰਿਤਪਾਲ ਸਿੰਘ ਉਹਦੇ ਸਾਥੀਆਂ ਨੂੰ ਜਿਹੜੀ ਬੇਲ ਮਿਲ ਸਕੇ, ਜ਼ਮਾਨਤ ਤੋਂ ਬਾਹਰ ਆ ਸਕਣ। ਬੇਸ਼ੱਕ ਤਾਂ ਉਹਨਾਂ ਦਾ ਜਿਹੜਾ NSA ਕਾਨੂੰਨ ਲੱਗਿਆ ਹੋਇਆ ਉਹਨਾਂ ਤੇ, ਨੈਸ਼ਨਲ ਸਿਕਿਉਰਿਟੀ ਐਕਟ, ਉਹ ਟੁੱਟਣਾ ਚਾਹੀਦਾ। ਅਦਾਲਤ, ਮਾਨਯੋਗ ਅਦਾਲਤ ਨੇ ਇਹਦਾ ਜਿਹੜਾ ਇਹ ਉਹ ਲੈਣਾ ਚਾਹੀਦਾ ਗਾ, ਕਿਉਂਕਿ ਭਾਈ ਅਮ੍ਰਿਤਪਾਲ ਸਿੰਘ MP ਆ, ਜਿੱਤਿਆ ਹੋਇਆ ਗਾ ਤੇ ਉਹਨਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣਨੀਆਂ ਨੇ। ਇਸ ਕਰਕੇ ਜਿਹੜਾ ਗਾ ਇਹ ਇੱਕ ਬਖੇੜਾ ਖੜ੍ਹਾ ਕੀਤਾ ਜਾ ਰਿਹਾ ਸਰਕਾਰ ਵੱਲੋਂ। ਤੇ ਇਹ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਨੇ ਅੱਜ ਬੜੀਆਂ ਦਲੀਲਾਂ ਦੇ ਨਾਲ ਜਵਾਬ ਦਿੱਤੇ ਨੇ ਕਿ ਜਿਹੜੀ ਇਹ ਗੱਲਾਂ ਨੇ ਜਿਹੜੀਆਂ ਸਾਰੀਆਂ ਬੇਬੁਨਿਆਦ ਨੇ, ਐਵੇਂ ਇੱਕ ਝੂਠ ਦਾ ਪਲੰਦਾ ਗਾ ਜਿਹੜਾ ਉਹ ਅਦਾਲਤ ਦੇ ਵਿੱਚ ਆਪਾਂ ਧੱਕ ਦਿਓ, ਬਾਅਦ ਦੇ ਵਿੱਚ ਅਦਾਲਤ ਦੇਖਦੀ ਆ ਵੀ ਕੀ ਕਰਦੀ ਆ, ਕੀ ਨਹੀਂ ਕਰਦੀ ਆ। ਜੇਕਰ ਇੱਥੇ ਵੀ ਇਹ ਵੀ ਨਾ ਸਰਿਆ ਤਾਂ ਅਸੀਂ ਹੋਰ ਕੋਈ ਗਾਹਾਂ ਸਟੈਪ ਚੁੱਕ ਦਾਂਗੇ, ਹੋਰ ਕੋਈ ਉਹਦੇ ਤੇ ਕਹਿ ਦਾਂਗੇ ਜੀ ਸਾਨੂੰ ਤਾਂ ਧਮਕੀ ਆਈ ਆ, ਫਲਾਨੇ ਫੋਨ ਤੋਂ ਧਮਕੀ ਆਈ ਹੈ। ਤੇ ਆਪਦੇ ਇਹਨਾਂ ਦੇ ਫੋਨ ਹੁੰਦੇ ਆ, ਆਪਦਾ ਸਾਰਾ ਕੁਝ ਕਰ ਲੈਂਦੇ ਆ ਇਹ। ਜਿਸ ਤਰ੍ਹਾਂ ਸ਼ਿਵ ਸੈਨਾ ਵਾਲੇ ਆ, ਆਪਦੇ ਉੱਤੇ ਹਮਲਾ ਕਰਾ ਕੇ ਆਪ ਹੀ ਸਿਕਿਉਰਿਟੀ ਲੈ ਲੈਂਦੇ ਆ। ਇਹ ਹਾਲ ਅੱਜ ਤੇ ਇਸ ਤੋਂ ਗੁਰੇਜ਼ ਕਰਨਾ ਚਾਹੀਦਾ, ਸਿੱਖ ਕੌਮ ਨੂੰ ਵੀ ਸੋਚਣਾ ਚਾਹੀਦਾ। ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਆ, ਉਹਨੂੰ ਵੀ ਬੜੇ ਜਿਹੜਾ ਸਮਝ ਦੇ ਨਾਲ ਸੋਚਣਾ ਚਾਹੀਦਾ ਕਿ ਜਿਹੜੇ ਇਹੋ ਜਿਹੇ ਮੈਂ ਬਿਆਨ ਦੇ ਕੇ ਜਾਂ ਕਿਸੇ ਦੇ ਜਿਹੜਾ ਅਦਾਲਤ ਦੇ ਵਿੱਚ, ਅਦਾਲਤ ਦਾ ਜਿੱਥੇ ਟਾਈਮ ਖਰਾਬ ਕੀਤਾ ਜਾ ਰਿਹਾ, ਉੱਥੇ ਜਿਹੜੀ ਮੁੱਖ ਮੰਤਰੀ ਛਵੀ ਆ, ਉਹ ਵੀ ਜਿਹੜੀ ਡਿੱਗਦੀ ਆ। ਜਦੋਂ ਆਪਾਂ ਕਿਸੇ ਨੂੰ ਝੂਠੇ ਬਿਆਨ ਦੇਵਾਂਗੇ ਕਿ ਫਲਾਨਾ ਸਾਨੂੰ ਮਾਰ ਦੂ, ਧਮਕਾ ਮਾਰ ਦੂ, ਕਿਹਦਾ ਜੀ ਕਰਦਾ, ਕਿਉਂ ਮਾਰ ਦੂ ਤੁਹਾਨੂੰ? ਹਜ਼ਾਰਾਂ ਬੰਦਾ ਤੇਰੇ ਕੋਲ ਸਿਕਿਉਰਟੀ ਵਾਲਾ, ਸੌਖਾ ਪਿਆ ਮਾਰਨਾ ਬੰਦਾ? ਐਵੇਂ ਬੇਫਾਲਤੂ ਗੱਲਾਂ ਨੇ ਵੀਡੀਓ ਜਿਹੜੀ, ਕੋਈ ਕਿਸੇ ਨੂੰ ਮਾਰਦਾ ਨਹੀਂ। ਇਹ ਤਾਂ ਸਿਰਫ ਇੱਕ ਡਰਾਵਾ ਗਾ ਸਿੱਖ ਕੌਮ ਨੂੰ ਦੇਣ ਦਾ ਕਿ ਸਿੱਖ ਨੌਜਵਾਨਾਂ ਨੂੰ ਲੋਕ ਵੋਟ ਨਾ ਪਾਉਣ ਤੇ ਸਿੱਖ ਨੌਜਵਾਨ ਕਦੇ ਅੱਗੇ ਨਾ ਆ ਜਾਣ। ਤੇ ਜਿਸ ਤਰ੍ਹਾਂ ਆਪ ਕਹਿੰਦਾ ਹੁੰਦਾ ਸੀ, ਮੈਂ ਤਾਂ ਇੱਕ ਗਰੀਬ ਘਰ ਦਾ ਮੁੰਡਾ ਗਾ, ਇੱਕ ਕਿਸਾਨ ਦਾ ਮੁੰਡਾ ਗਾ, ਮੇਰੇ ਨਾਲ ਤਾਂ ਜਿਹੜੇ ਰਕਸ਼ੇ ਰੇਹੜੀ ਵਾਲੇ ਨੇ ਉਹ ਵੀ ਜਿਹੜੇ ਖੜ੍ਹੇ ਹੋਣਗੇ ਵੋਟਾਂ ਦੇ ਵਿੱਚ। ਤੇ ਹੁਣ ਭਾਈ ਸਿੱਖਾਂ ਦੇ ਜਿਹੜੇ ਮੁੰਡੇ ਖੜ੍ਹੇ ਹੋ ਰਹੇ ਨੇ, ਹੁਣ ਇਹ ਭਗਵੰਤ ਮਾਨ ਤੋਂ ਬਰਦਾਸ਼ਤ ਨਹੀਂ ਹੋ ਰਹੇ। ਇਹੀ ਇਹਦਾ ਸਾਰਾ ਰੀਜ਼ਨ ਆ, ਇਹੀ ਇਹਦਾ ਸਾਰਾ ਕਾਰਨ ਆ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਵੀ ਆਪਣੇ ਵੱਧ ਤੋਂ ਵੱਧ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।